ਜਦੋਂ ਆ ਇੱਕ ਬੋਟ 'ਚ ਉੱਤਰ ਕੇ ਇੱਧਰ ਆਏ ਤੇ ਉਹਨੇ ਗਰਾਰੀ ਡਾਲੀ ਕਹਿੰਦਾ ਸਾਨੂੰ ਬੋਟ ਦਿਓ ਅਸੀਂ ਕਿਹਾ ਵੀਰੇ ਵੀ ਬੋਟ ਸਾਡੀ ਨਹੀਂ ਹੈਗੀ ਇਹ ਪ੍ਰਸ਼ਾਸਨ ਦੀ ਬੋਟ ਹੈ ਵੀ ਅਸੀਂ ਥੋੜਾ ਮੋਟਾ ਸਮਾਨ ਲੈ ਕੇ ਆਏ ਸੀ ਅਸੀਂ ਉਹ ਦੇਖੇ ਆਏ ਆ ਵੀ ਤੁਸੀਂ ਪ੍ਰਸ਼ਾਸਨ ਨਾਲ ਗੱਲ ਕਰ ਲਓ ਠੀਕ ਹੈ ਤੇ ਕਹਿੰਦਾ ਨਹੀਂ ਨਹੀਂ ਤੁਸੀਂ ਕਹੋ ਪ੍ਰਸ਼ਾਸਨ ਨੂੰ ਆਈ ਗਿਆ ਵੀਰੇ ਵੀ ਅਸੀਂ ਪ੍ਰਸ਼ਾਸਨ ਨੂੰ ਨਹੀਂ ਕਹਿ ਸਕਦੇ ਵੀ ਪ੍ਰਸ਼ਾਸਨ ਨੇ ਤਾਂ ਸਾਡੀ ਆਪ ਦੀ ਗੱਡੀ ਨਹੀਂ ਲੰਘਣ ਦਿੱਤੀ ਅਸੀਂ 5 ਗੱਡੀਆਂ ਲੈ ਕੇ ਗਏ ਸਾਡੀਆਂ ਦੋ ਗੱਡੀਆਂ ਲੰਘਣ ਦਿੱਤੀਆਂ ਤਿੰਨ ਉਹਨਾਂ ਨੇ ਰਾਹ 'ਚ ਰੋਕ ਲਈਆਂ ਪ੍ਰਸ਼ਾਸਨ ਨੇ ਹੁਣ ਆਈ ਪ੍ਰਸ਼ਾਸਨ ਨੂੰ ਕਿਵੇਂ ਪ੍ਰਸ਼ਾਸਨ ਦਾ ਵੀ ਕੋਈ ਕਸੂਰ ਨਹੀਂ ਉਹ ਕਹਿੰਦੇ ਬਾਈ ਲੈਵਲ ਪਾਣੀ ਦਾ ਉੱਥੇ ਆਇਆ ਪਿਆ ਜੇ ਤੁਸੀਂ ਨਾ ਇੱਥੋਂ ਹਿੱਲੇ ਤਾਂ ਮਾੜਾ ਜਿਹਾ ਵੀ ਬੰਨ ਟੁੱਟ ਗਿਆ ਕੋਈ ਵੀ ਅਗਲੇ ਦੋ ਪਿੰਡ ਵੀ ਜਿੱਨਾਂ ਉੱਥੇ ਗੱਡੀਆਂ ਗੁੱਡੀਆਂ ਖੜੀਆਂ ਸਾਰੀਆਂ ਡੁੱਬ ਜਾਣਗੀਆਂ ਉਹ ਬਾਈ ਮੰਨਿਆ ਨਹੀਂ ਹੈਗਾ ਆਖੇ ਜੀ ਸਾਨੂੰ ਤਾਂ ਬੂਟ ਦਿਓ ਅਸੀਂ ਕਿਹਾ ਬਾਈ ਚਲੋ ਅਸੀਂ ਤੁਹਾਨੂੰ ਵੋਟ ਵੀ ਦਿਵਾ ਦਿੰਨੇ ਆ ਪਰ ਅਸੀਂ ਕਿਹਾ ਬਾਈ ਲੰਗਰ ਦੀ ਉਹਨਾਂ ਨੂੰ ਲੋੜ ਹੀ ਨਹੀਂ ਹੈਗੀ ਹਾਂਜੀ ਬਾਈ ਉਹ ਬਾਈ ਉਹ ਉਹਨਾਂ ਕੋਲੇ ਸਾਰਾ ਕੁਝ ਉਹ ਕਹਿੰਦੇ ਅਸੀਂ ਓਕੇ ਆ ਅਸੀਂ ਜਾ ਕੇ ਉਹ ਕਹਿੰਦੇ ਵੀਰੇ ਸਾਨੂੰ ਜਿਹੜੀ ਚੀਜ਼ ਦੀ ਲੋੜ ਹੋਊਗੀ ਅਸੀਂ ਤੁਹਾਨੂੰ ਦੱਸਾਂਗੇ ਉਹ ਕਹਿੰਦੇ ਸਾਨੂੰ ਹਜੇ ਕਿਸ ਚੀਜ਼ ਦੀ ਲੋੜ ਨਹੀਂ ਸਾਡੇ ਨਾਲ ਪ੍ਰਸ਼ਾਸਨ ਦੇ ਦੋ ਬੰਦੇ ਜਾਂਦੇ ਹੁਣ ਬੂਟ 'ਚ ਬਹਿ ਕੇ ਪ੍ਰਸ਼ਾਸਨ ਕਿਸੇ ਦਾ ਰਿਸਕ ਨਹੀਂ ਲੈਂਦਾ ਅਗੇ ਜੀ ਗਲਾਬ ਨਾਲ 99 ਮੈਨਸ ਲੈ ਆਈ ਕਿ ਆ ਬਾਈ 99 ਮੈਨਸ ਦੀ ਤਾਦੀ ਉਹ ਸਾਨੂੰ ਪਤਾ ਲੱਗੀ ਹੈ ਜੀ ਮੇਨ ਗੱਲ ਪੰਜਾਬ ਬਚੇ ਹਾਂਜੀ ਪੰਜਾਬ ਤੇ ਪਰਮਾਤਮਾ ਮਿਹਰ ਭਰੇ ਹੱਥ ਰੱਖੇ ਪੰਜਾਬ ਬਚਣਾ ਬਹੁਤ ਜ਼ਰੂਰੀ ਆ ਪੰਜਾਬ ਦੇ ਕਿਸੇ ਜੀ ਦਾ ਇਹਨਾਂ ਪਸ਼ੂ ਪੰਛੀ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ ਪਾਣੀ ਮੁੜ ਗਿਆ ਉਦੋਂ ਵੀ ਲੋਕਾਂ ਨੂੰ ਬਹੁਤ ਲੋੜ ਪਊਗੀ ਹਾਂ ਬਾਈ ਉਦੋਂ ਵੀ ਮੀਨ ਹੁਣ ਮੀਨ ਲੋੜ ਹੀ ਉਦੋਂ ਪਊਗੀ ਡਾਰਲਿੰਗ ਤੇ ਠੀਕ ਹੈ ਜੀ ਬਸ ਵੀਡੀਓ ਬਣਾਉਣ ਦਾ ਮਕਸਦ ਇਹ ਹੀ ਸੀ ਸਾਡਾ ਵੀਰ ਕਿਸੇ ਤੇ ਵੀ ਕੋਈ ਸਵਾਲ ਨਾ ਚੱਕੋ ਬਸ ਖੜੋ ਸਾਰੇ ਜਿੰਨਾ ਕਿ ਕਿਸੇ ਤੋਂ ਹੋ ਸਕਦਾ ਕਰੋ